ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੇਂ ਦੀ ਚਾਲ ਦੇਖੋ ਭਾਰਤ ਦੀ। ਭਾਰਤ ਵਿੱਚ ਲੀਡਰ ਬੜੀਆਂ ਬੜੀਆਂ ਗੱਲਾਂ ਮਾਰਦੇ ਹੈ ਕਿ ਅਸੀਂ ਭਾਰਤ ਨੂੰ ਬਹੁਤ ਉੱਚੇ ਪਹੁੰਚਾ ਦਿੱਤਾ। ਇਹਨਾਂ ਲੀਡਰਾਂ ਨੇ ਭਾਰਤ ਨੂੰ ਲੁੱਟ ਕੇ ਆਪਣੇ ਕਾਰੋਬਾਰ ਬਾਹਰ ਬਣਾ ਲਿੱਤੇ ਅਤੇ ਭਾਰਤ ਖੋਖਰਾ ਕਰ ਦਿੱਤਾ। ਜਿਤਨਾ ਟੈਕਸ ਭਾਰਤ ਵਿੱਚ ਆਉਂਦਾ, ਉਸ ਦਾ ਅੱਧਾ ਅੱਧਾ ਪੈਸਾ ਲੀਡਰਾਂ ਦੀ ਸਿਕਿਉਰਟੀਆਂ ਅਤੇ ਇਹਨਾਂ ਦੇ ਟੂਰਿਸਟਾਂ 'ਤੇ ਲੱਗ ਜਾਂਦਾ। ਅੱਧਾ ਪੈਸਾ ਗੌਰਮਿੰਟ, 25 ਪੈਸੇ ਉਸਕੇ ਵਿੱਚ ਤੇ ਫਿਰ ਗੌਰਮਿੰਟ ਸਕੀਮਾਂ ਬਣਾ ਕੇ ਖਾ ਜਾਂਦੀ ਹੈ। ਪਬਲਿਕ ਕੇ ਹੱਥ 25 ਪੈਸੇ ਲੱਗਦਾ। ਜੇ ਹਿੰਦੁਸਤਾਨ ਕੇ ਅੰਦਰ 50 ਪੈਸੇ ਵੀ ਲੱਗਣ, ਕੋਈ ਵੀ ਬੰਦਾ ਬੇਰੁਜ਼ਗਾਰ ਨਹੀਂ ਰਹਿੰਦਾ। ਇਹ ਬਿਲਕੁਲ ਸੱਚਾਈ ਹੈ। ਇਤਨੀ ਸਿਕਿਉਰਟੀਆਂ ਅਤੇ ਇਤਨਾ ਪੈਸਾ ਇਹ ਲੀਡਰ ਹਜ਼ਮ ਕਰਦੇ ਹਨ, ਫਿਰ ਕਹਿੰਦੇ ਹਨ ਕਿ ਥਾਰੇ ਅੱਛੇ ਦਿਨ ਆਏਂਗੇ। ਅੱਛੇ ਦਿਨ ਤਾਂ ਭਾਜਪਾ ਕੇ ਹਰ ਲੀਡਰਾਂ ਕੇ ਆ ਗਏ। ਸ਼ੇਰ ਜੇ ਸ਼ਿਕਾਰ ਮਾਰਦਾ ਤਾਂ ਆਪਣੇ ਵਾਸਤੇ ਮਾਰਦਾ, ਲੋਕਾਂ ਵਾਸਤੇ ਨਹੀਂ। ਇਹ ਸੱਚਾਈ ਹੈ। ਹੁਣ ਸੁਣੋ ਅੱਗੇ। 100 ਕਿੱਲਾ ਟਾਟਾ ਨੂੰ ਨੂਨੋ ਕਾਰ ਬਣਾਉਣ ਵਾਸਤੇ ਗੁਜਰਾਤ ਮੁਫਤੀ ਦਿੱਤਾ। 500 ਕਿੱਲਾ ਕਾਂਡਲਾ ਬੰਦਰਗਾਹ ਪਰ ਅੰਬਾਨੀਆਂ ਨੂੰ ਮੁਫਤੀ ਦਿੱਤਾ, ਜਿਸ ਵਿੱਚ ਰਿਫਾਈਨਰੀ ਅਤੇ ਗੈਸ ਦਾ ਸਟੋਰ ਬਣਿਆ ਹੋਇਆ ਹੈ ਅਤੇ ਲਿਖ ਕੇ ਵੀ ਦੇ ਦਿੱਤਾ ਕਿ ਆਪਣੀ ਮਰਜ਼ੀ ਨਾਲ ਗੈਸ ਵੇਚ। ਸਰਮਾਏਦਾਰ ਤੁਹਾਨੂੰ 65% ਲੋਕੋ ਮੂਰਖੋ ਕਿਸ ਤਰ੍ਹਾਂ ਲੁੱਟ ਰਿਹਾ ਦੇਖੋ। 8000 ਦਾ ਫਰਿੱਜ 18,000 ਦਾ, 25,000 ਦਾ ਮੋਟਰਸਾਈਕਲ 1 ਲੱਖ ਦਾ, 30 ਰੁਪਈਏ ਦਾ ਤੇਲ 100 ਰੁਪਈਏ ਨੂੰ, 300 ਰੁਪਈਏ ਦਾ ਸਿਲੰਡਰ 1100 ਰੁਪਈਏ ਨੂੰ। ਇਹ ਦੇਖੋ ਪਬਲਿਕ ਕੀ ਸੇਵਾ ਕਰਦੇ ਹੈ। ਇਹਨਾਂ ਦੀਆਂ ਪਿਲਸਣਾਂ ਕਿਹੜੇ ਬਾਰਡਰ 'ਤੇ ਲੱਗੇ ਦੱਸੋ? ਲੱਖ ਲੱਖ ਰੁਪਈਆ ਇਹਨਾਂ ਦੀਆਂ ਪਿਲਸਣਾਂ MLA ਦੀਆਂ। ਇਹਨਾਂ ਲੀਡਰਾਂ ਨੇ ਤਾਂ ਲੁੱਟ ਕੇ ਦੇਸ਼ ਨੂੰ ਖਾ ਲਿਆ। ਜੇ ਬਚਣੇ ਕਾ ਤਰੀਕਾ ਗਰੀਬ ਆਦਮੀਓ, 60% ਇਕੱਠੇ ਹੋ ਜਾਓ।
ਸੋਚ ਲਿਓ। ਇਹ ਵੀ ਇਹਨਾਂ ਨੇ ਇੱਕ ਮੁੱਦਾ ਚੁੱਕਿਆ ਰਾਮ ਮੰਦਰ ਦਾ। ਰਾਮ ਇੱਕ ਰਾਜਾ ਸੀ, ਉਸ ਤੋਂ ਪਹਿਲਾਂ ਵੀ ਦੁਨੀਆ ਵਰਸੀ ਸੀ, ਦੁਨੀਆ ਤਾਂ ਉਸ ਤੋਂ ਪਹਿਲਾਂ ਵੀ ਚਲੀ ਆ ਰਹੀ ਹੈ। ਅੱਲਾ, ਰਾਮ, ਵਾਹਿਗੁਰੂ, ਖੁਦਾ ਦਾ ਨਾਮ ਇੱਕੇ, ਇੱਕ ਨਾਮ ਹੈ, ਇੱਕੇ ਮਿੱਟੀ ਕੇ ਬਣੇ ਵੇ। ਮਸੀਤ ਵੀ ਉਸੀ ਮਿੱਟੀ ਕੀ ਬਣੀ, ਉਸੀ ਮਿੱਟੀ ਕਾ ਗੁਰਦੁਆਰਾ ਬਣਿਆ, ਉਸੀ ਮਿੱਟੀ ਕਾ ਰਾਮ ਮੰਦਰ ਬਣਿਆ। ਤਾਂ ਦੱਸੋ ਮਸੀਤ ਹਰ ਰਾਮ ਮੰਦਰ ਮਾ ਕਿਆ ਫਰਕ ਰਿਹਾ? ਰਾਮ ਮੰਦਰ ਤਾਂ ਇੱਕ ਰਾਜਾ, ਰਾਮ ਕਾ ਨਾਮ ਲੈਣਾ, ਭਾਵੇਂ ਅੱਲਾ ਕਹਿ ਕੇ ਲੈ ਲੈ, ਭਾਵੇਂ ਵਾਹਿਗੁਰੂ ਕਹਿ ਕੇ ਲੈ ਲੈ, ਭਾਵੇਂ ਗੋਡ ਕਹਿ ਕੇ ਲੈ ਲੈ, ਰਾਮ ਕਾ ਨਾਮ ਲੈਣਾ। ਇਹਨਾਂ ਨੇ ਮਸੀਤ ਢਾਹ ਦਿੱਤੀ, ਦੱਸੋ ਉੱਥੇ ਮੰਦਰ ਬਣਾਇਆ। ਦੇਸ਼ ਕੇ ਅੰਦਰ ਇਤਨੀ ਫੁੱਟ ਪੈ ਗਈ ਜਿਸਕਾ ਕੋਈ ਹਿਸਾਬ ਨਹੀਂ। 40-40 ਸਾਲ, 30-30 ਸਾਲ ਹੋ ਗਏ ਸਿੰਘਾਂ ਨੂੰ ਕੈਦ ਕੱਟੀਆਂ ਨੂੰ, ਪੂਰੀਆਂ ਹੋ ਗਈਆਂ, 25 ਸਾਲ ਤੇ ਵੱਧ ਕੈਦ ਨਹੀਂ ਹੁੰਦੀ। ਸਿੰਘਾਂ ਨੂੰ ਇਹ ਜ਼ਾਲਮ ਸਰਕਾਰ ਹੁਣ ਤੱਕ ਨਹੀਂ ਛੋੜ ਰਹੀ। ਇਹ ਫੁੱਟ ਦਾ ਕਾਰਨ ਨਹੀਂ। CAA ਬਣਾਇਆ, ਮੁਸਲਮਾਨਾਂ ਨੂੰ ਕਹਾ ਅਸੀਂ ਨਾਗਰਿਕਤਾ ਨਹੀਂ ਦੇਂਗੇ। ਮੁਸਲਮਾਨ ਵੀ ਹਿੰਦੁਸਤਾਨ ਆਜ਼ਾਦ ਦੇਸ਼ ਹੈ, ਮੁਸਲਮਾਨ ਵੀ ਭਾਰਤ ਦਾ ਹਿੱਸਾ। ਇਹਨਾਂ ਨੇ ਵੀ ਆਜ਼ਾਦੀ ਕੇ ਟਾਈਮ ਸਿੱਖਾਂ ਜਿਸ ਤਰ੍ਹਾਂ ਬਹੁਤ ਦਾਨ ਪਾਇਆ, ਹਿੰਦੂ ਤਬਕੇ ਨੇ ਤਾਂ ਕੁਛ ਕਰਿਓ ਨਹੀਂ। ਇਹ ਤਾਂ ਭੁੱਖ ਹੜਤਾਲ ਕਰਕੇ ਕਦੀ ਦੇਸ਼ ਆਜ਼ਾਦ ਹੋਇਆ? ਕਦੀ ਵੀ ਦੇਸ਼ ਆਜ਼ਾਦ ਹੋਏ ਲੜਾਈ ਕਰਕੇ ਜਾਂ ਗੋਲੀ ਨਾਲ ਹੋਏ, ਸਿੱਧੀ ਉਂਗਲੀ ਗੈਲ ਕਦੇ ਵੀ ਘੀ ਨਹੀਂ ਨਿਕਲਿਆ। ਲਾ ਲਓ ਹਿਸਾਬ, ਹੁਣ ਤੁਸੀਂ ਸੋਚ ਲਓ ਕਿ ਭਾਰਤ ਬਚ ਰਿਹਾ ਹੈ ਕਿ ਉੱਜੜ ਰਿਹਾ ਹੈ, ਇਹ ਤਾਂ ਤੁਸੀਂ ਸੋਚਣਾ। ਇਹ ਬਾਹਰ ਜਾ ਕੇ ਰੰਗ ਰੰਗੀਆਂ ਮਨਾਉਂਦੇ, ਗੋਰੇ ਚੰਮ ਨੂੰ ਦੇਖ ਕੇ ਕਰੋੜਾਂ ਰੁਪਈਆ ਖਰਾਬ ਕਰਦੇ ਆ, ਇਹਨਾਂ ਦੇ ਟੂਰ ਹੈ ਇਹ। ਹੁਣ ਇਲੈਕਸ਼ਨਾਂ ਆ ਗਈਆਂ, ਇਲੈਕਸ਼ਨਾਂ ਕੇ ਵਿੱਚ ਪਹਿਲਾਂ ਇਹ ਕਹਿੰਦੇ ਸੀ ਪਿਛਲੀ ਇਲੈਕਸ਼ਨ ਕੇ ਵਿੱਚ ਕਿ 15-15 ਲੱਖ ਰੁਪਈਆ ਅਸੀਂ ਸਭ ਨੂੰ ਦੇਵਾਂਗੇ। ਹੁਣ ਕਹਿੰਦੇ ਜਿਤਨਾ ਪੈਸਾ ਇਹ ED ਛਾਪੇ ਮਾਰ ਕੇ ਕੱਢ ਰਹੀ ਆ, ਸਾਰੇ ਗਰੀਬਾਂ ਬੰਦਿਆਂ ਨੂੰ ਦਿਆ ਜਾਏਗਾ। 6 ਅਰਬ ਰੁਪਈਆ ਨਿਕਲ ਗਿਆ, ਇਕੱਲੇ ਬੱਲੇ ਬੰਦੇ ਨੂੰ 2-2 ਕਰੋੜ ਰੁਪਈਆ ਆਉਂਦਾ। ਜੇ 15 ਲੱਖ ਵੀ ਦਿੰਦੇ, 20,000 ਰੁਪਈਆ ਮਹੀਨਾ ਬੰਦਾ ਖਰਚਦਾ, ਤਾਂ ਵੀ ਹੁਣ ਤੱਕ 12 ਕੁ ਲੱਖ ਰੁਪਈਆ 5 ਸਾਲ ਮਾ ਖਤਮ ਹੋਇਆ, ਤਾਂ ਸਾਰੀ ਦੁਨੀਆ ਅਮੀਰ ਬਣ ਜਾਂਦੀ। ਕਰੋੜਾਂ ਆਦਮੀ ਸ਼ਹਿਰਾਂ ਕੇ ਵਿੱਚ ਸੜਕਾਂ 'ਤੇ ਪਏ ਤਰਪਾਲਾਂ ਦੇ ਵਿੱਚ, ਰਾਤ ਨੂੰ ਕੋਈ ਲਾਈਟ ਨਹੀਂ, ਹਰ ਧਰਤੀ 'ਤੇ ਪੈ ਰਹੇ ਹਨ। ਸਾਡੇ ਪੰਜਾਬ 'ਚ ਆਉਂਦੇ ਹਨ, ਯੂਪੀ ਬਿਹਾਰ ਤੋਂ ਬਈਏ ਖੇਤਾਂ ਵਿੱਚ ਰਹਿੰਦੇ ਹਨ ਜਾਂ ਸ਼ਹਿਰਾਂ ਵਿੱਚ ਰਹਿੰਦੇ ਹਨ, ਤਰਪਾਲਾਂ ਉਹਨਾਂ ਦੇ ਕੋਲ। ਗਰਮੀ ਹੋਵੇ, ਸਰਦੀ ਹੋਵੇ, ਬਰਸਾਤ ਹੋਵੇ, ਨੀਚੇ ਪੈਣਾ। 70 ਸਾਲ ਹੋ ਗਏ ਹਿੰਦੂਆਂ ਦੇ ਰਾਜ ਨੂੰ। ਇਹ ਮੁਸਲਮਾਨਾਂ ਨੂੰ ਜਾਂ ਸਿੱਖਾਂ ਨੂੰ ਤਾਂ ਕਿਆ ਦੇ ਦੇਂਗੇ, ਇਹਨਾਂ ਪਾ ਹਿੰਦੂ ਜਾਤ ਵਾਸਤੇ ਵੀ ਮਕਾਨ ਨਹੀਂ ਛੱਤੇ ਗਏ। ਉਹ ਕਹਿੰਦੇ ਆ ਅਸੀਂ ਜੈ ਸਿਆ ਰਾਮ ਹੈ। ਜਿਹੜੇ ਇਹਨਾਂ ਦੇ ਲੱਗੇ ਗਰੀਬ ਆਦਮੀ ਪੂੰਛਾਂ ਚੱਕੀ ਫਿਰਦੇ ਆ, ਤੁਹਾਨੂੰ ਇਹ ਤਾਂ ਦੇਖੋ ਕਿ ਤੁਸੀਂ ਕਰੋੜਾਂ ਆਦਮੀ ਬੇਰੁਜ਼ਗਾਰ, ਇੱਕ ਟਾਈਮ ਦੀ ਰੋਟੀ ਮਿਲਦੀ ਹੈ ਜਾਂ ਨਹੀਂ ਮਿਲਦੀ, ਝੁੰਗੀਆਂ 'ਚ ਪੈਣਾ, ਬੁਰਾ ਹਾਲ ਬਾਂਕੇ ਦਿਹਾੜੇ। ਇਹਨਾਂ ਨੇ ਤੁਹਾਡੇ ਲਈ ਹਿੰਦੂ ਤਬਕੇ ਨੇ 15% ਲੋਕਾਂ ਨੇ ਕਿਆ ਕੀਤਾ, ਇਹ ਤਾਂ ਭਾਰਤ ਨੂੰ ਉਜਾੜਨ ਲੱਗੇ ਹੋਏ ਹਨ।